ਸੋਸ਼ਲ ਮੀਡੀਆ ਤੇ ਇੱਕ ਰਾਜਾ ਵੜਿੰਗ ਦੀ ਵੀਡੀਓ ਜਿਹੜੀ ਉਹ ਵਾਇਰਲ ਹੋ ਰਹੀ ਹੈ। ਜਿਸ ਤਰ੍ਹਾਂ ਦੋ ਦਿਨ ਪਹਿਲਾਂ ਮਨਪ੍ਰੀਤ ਬਾਦਲ ਲੋਕਾਂ ਨੂੰ ਲਾਲਚ ਦਿੰਦੇ ਹੋਏ ਨਜ਼ਰ ਆਉਂਦੇ ਸੀ, ਇਸੇ ਤਰ੍ਹਾਂ ਇਸ ਵੀਡੀਓ ਦੇ ਵਿੱਚ ਰਾਜਾ ਵੜਿੰਗ ਵੀ ਜਿਹੜਾ ਉਹ ਗਿੱਦੜਬਾਹਾ ਦੇ ਹਲਕੇ ਦੇ ਲੋਕਾਂ ਨੂੰ ਕਹਿ ਰਿਹਾ ਕਿ ਤੁਸੀਂ ਮੈਨੂੰ ਵੋਟਾਂ ਪਾ ਦਿਓ, ਮੈਂ ਤੁਹਾਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦਿਆਂਗਾ। ਪਹਿਲੀ ਨਜ਼ਰੇ ਤਾਂ ਇਹ ਮਾਡਲ ਕੋਡ ਆਫ ਕੰਡਕਟ ਦੀ ਉਲੰਘਣਾ ਹੈਗੀ ਹੈ ਔਰ ਇਲੈਕਸ਼ਨ ਕਮਿਸ਼ਨ ਨੂੰ ਇਸ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ। ਲੇਕਿਨ ਇਸ ਵੀਡੀਓ ਦੇ ਵਿੱਚ ਜਿਹੜੀ ਨੇ ਦੋ ਚੀਜ਼ਾਂ ਬੜੀਆਂ ਸਪਸ਼ਟ ਹੈਗੀਆਂ। ਪਹਿਲੀ ਗੱਲ ਕਿ ਇਹਨਾਂ ਲੋਕਾਂ ਨੂੰ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਦੇ ਵਿੱਚ ਕੋਈ ਵਿਸ਼ਵਾਸ ਨਹੀਂ ਔਰ ਇਹ ਉੱਥੋਂ ਚੋਣਾਂ ਬੁਰੀ ਤਰੀਕੇ ਨਾਲ ਹਾਰ ਰਹੇ ਹੈ। ਇਸ ਕਰਕੇ ਇਹ ਲੋਕਾਂ ਨੂੰ ਲਾਲਚ ਦੇ ਕੇ ਜਿਹੜੀਆਂ ਉਹ ਵੋਟਾਂ ਖਰੀਦਣੀਆਂ ਚਾਹੁੰਦੇ ਆ, ਜਿਹੜੀ ਕਿ ਗਿੱਦੜਬਾਹਾ ਦੇ ਲੋਕ ਕਦੇ ਵੀ ਲਾਈਕ ਨਹੀਂ ਕਰਨਗੇ। ਪਰ ਦੂਜੀ ਗੱਲ ਜਿਹੜੀ ਹੈ, ਮੈਂ ਗਿੱਦੜਬਾਹਾ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਇਹ ਪੰਜਾਹ ਪੰਜਾਹ ਹਜ਼ਾਰ ਰੁਪਈਆ ਰਾਜਾ ਵੜਿੰਗ ਜੀ ਤੁਹਾਨੂੰ ਦੇ ਰਹੇ ਹੈ, ਲੈ ਲਓ, ਤੁਹਾਡੇ ਹੀ ਨੇ, ਇਹ ਕੋਈ ਘਰੋਂ ਨਹੀਂ ਲੈ ਕੇ ਆਇਆ, ਇਹ ਤੁਹਾਡੇ ਪੈਸਿਆਂ ਦੇ ਉੱਤੇ ਡਾਕਾ ਮਾਰਿਆ ਹੋਇਆ, ਤੁਹਾਡੇ ਹੀ ਲੁੱਟੇ ਹੋਏ ਪੈਸੇ ਹੈ। ਤੁਸੀਂ ਬਿਲਕੁਲ ਇਹਨਾਂ ਤੋਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਲੈ ਲਓ। ਪਰ ਇੱਕ ਗੱਲ ਦਾ ਯਾਦ ਰੱਖਣਾ, ਔਰ ਸਾਨੂੰ ਪੂਰਾ ਉਸ ਚੀਜ਼ ਦਾ ਭਰੋਸਾ ਵੀ ਹੈ, ਜਦੋਂ ਤੁਸੀਂ ਵੋਟ ਪਾਓਗੇ, ਵੋਟ ਤੇ ਤੁਸੀਂ ਆਪਦੀ ਜ਼ਮੀਰ ਦੀ ਆਵਾਜ਼ ਦੇ ਉੱਤੇ ਹੀ ਪਾਉਣੀ ਹੈ, ਕਿਉਂਕਿ ਤੁਸੀਂ ਤੁਹਾਨੂੰ ਪਤਾ ਹੈਗਾ ਕਿ ਉਹ ਕੌਣ ਸ਼ਖਸ ਹੈ, ਉਹ ਕਿਹੜੀ ਸਰਕਾਰ ਆ ਜਿਹੜੇ ਤੁਹਾਡੇ ਦੁੱਖਾਂ ਨੂੰ ਦੂਰ ਕਰਦੀ ਆ, ਤੁਹਾਡੇ ਦਰਦਾਂ ਨੂੰ ਦੂਰ ਕਰਦੀ ਆ, ਤੁਹਾਡੀਆਂ ਸਮੱਸਿਆਵਾਂ ਨੂੰ ਸਮਝਦੀ ਹੈ। ਉਹ ਕਿਹੜੀ ਸਰਕਾਰ ਹੈ ਜਿਹੜੀ ਤੁਹਾਡੇ ਨੌਜਵਾਨ ਬੱਚੇ ਬੱਚੀਆਂ ਨੂੰ ਨੌਕਰੀਆਂ ਦਿੰਦੀ ਹੈ। ਉਹ ਕਿਹੜੀ ਸਰਕਾਰ ਹੈ ਜਿਹੜੀ ਸਕੂਲ ਚੰਗੇ ਬਣਾਉਂਦੀ ਹੈ, ਹਸਪਤਾਲ ਚੰਗੇ ਬਣਾਉਂਦੀ ਹੈ, ਬਿਜਲੀ ਫ੍ਰੀ ਦਿੰਦੀ ਹੈ, ਸੜਕ ਸੁਰੱਖਿਆ ਫੋਰਸ ਵਰਗੀਆਂ ਸੰਸਥਾਵਾਂ ਨੂੰ ਬਣਾਉਂਦੀ ਹੈਗੀ ਹੈ। ਸੋ ਮੈਂ ਇੱਕ ਵਾਰ ਫੇਰ ਜਿੱਥੇ ਗਿੱਦੜਬਾਹਾ ਦੇ ਲੋਕਾਂ ਨੂੰ ਅਪੀਲ ਕਰਦਾ ਹੈਗਾ ਕਿ ਜੇਕਰ ਰਾਜਾ ਵੜਿੰਗ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦਿੰਦਾ ਹੈਗਾ ਤਾਂ ਬਿਲਕੁਲ ਲਓ, ਇਹ ਤੁਹਾਡੇ ਹੀ ਪੈਸੇ ਨੇ, ਤੁਹਾਡੇ ਹੱਕਾਂ ਦੇ ਉੱਤੇ ਡਾਕੇ ਮਾਰੇ ਹੋਏ ਪੈਸੇ ਹੈਗੇ ਆ। ਔਰ ਦੂਸਰੇ ਬੰਨੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਕਰਦੇ ਆ ਕਿ ਸੰਗਿਆਨ ਲੈਣਾ ਚਾਹੀਦਾ, ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹੈਗੀਆਂ, ਲੋਕਾਂ ਨੂੰ ਪੈਸਾ ਦੇ ਕੇ, ਲਾਲਚ ਦੇ ਕੇ ਵੋਟਾਂ ਜਿਹੜੀਆਂ ਉਹ ਖਰੀਦੀਆਂ ਜਾ ਰਹੀਆਂ ਹੈਗੀਆਂ।
ਤੇ ਮਾੜੇ ਮੋਟੇ ਚੈੱਕ ਮਿਲੇ ਕਿ ਨਹੀਂ ਮਿਲੇ? ਤੁਸੀਂ ਕੋਈ ਦਿਹਾੜੀ ਕੀਤੀ ਸੀ ਮੇਰੇ? ਕੋਈ ਮੇਰਾ ਕੋਠਾ ਬਣਾਉਣਾ ਆਏ ਸੀ? ਅੱਜ ਤੱਕ ਤੁਹਾਡੀ ਉਮਰ ਸੱਠ ਸੱਠ ਸਾਲ ਦੀ ਹੋ ਗਈ, ਸੱਤਰ ਸੱਤਰ ਸਾਲ ਦੀ ਕਈਆਂ ਦੀ, ਕਦੇ ਕਿਸੇ ਨੇ ਸਿਰ ਦੀ ਜੂੰ ਦਿੱਤੀ ਹੈ ਕਿਸੇ ਲੀਡਰ ਨੇ ਆਪਦੇ ਨੇ? ਕਿਸੇ ਨੂੰ ਭਾਂਡੇ ਦਿੱਤੇ, ਕਿਸੇ ਨੂੰ ਕੁਛ ਦਿੱਤਾ, ਕੁਛ ਤਾਂ ਦਿੱਤਾ। ਕੋਈ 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 ਚੀਜ਼ ਲੈ ਕੇ ਆਇਆ ਵੀ ਆਹ ਤੁਹਾਡੇ ਵਾਸਤੇ ਦੀਵਾਲੀ ਤੇ ਲੈ ਕੇ ਆਏ ਆ? ਹਾਂ ਠੀਕ ਹੈ, ਕਈ ਰੁੱਸ ਗਈਆਂ ਵੀ ਸਾਨੂੰ ਨਹੀਂ ਮਿਲੇ, ਉਹਨਾਂ ਦਾ ਵਿਹਾਰ ਹੈ। ਜਿਹਨੂੰ ਨਹੀਂ ਮਿਲੇ ਉਹਨੂੰ ਡਬਲ ਸੁਣ ਲਾ ਬਈ, ਉਹ ਤੇਰਾ ਹੱਕ ਨਹੀਂ ਸੀ ਭੈਣੇ, ਕੋਈ ਐਡਾ ਬਾਜ਼ਾਰ ਹੈ, ਕਈ ਵਾਰੀ ਡੱਬਾ ਵੰਡਦੇ ਵੰਡਦੇ ਰਹਿ ਜਾਂਦਾ। ਕੋਈ ਗੱਲ ਨਹੀਂ, ਉਹ ਤੇਰਾ, ਮੈਂ ਤੈਨੂੰ ਕੀ ਕਿਹਾ ਪਹਿਲਾਂ, ਉਹ ਹੱਕ ਨਹੀਂ ਸੀਗਾ ਵੀ ਮੇਰੇ ਆਪਣੇ ਲੇਬਰ ਕੀਤੀ ਸੀ ਮੈਂ ਵਾਦਾ। ਇਹਨਾਂ ਨੇ ਤਾਂ ਕਿਹਾ ਮੈਂ ਗਰੰਟੀ ਦੇਊਂਗਾ, ਮੈਂ ਤੁਹਾਨੂੰ ਕਦੇ ਨਹੀਂ ਕਿਹਾ ਮੈਂ ਚੈੱਕ ਦੇਊਂਗਾ। ਮੇਰੀ ਜੇਬ ਚ ਆ ਗਏ, ਮੈਂ ਵੰਡ ਤੇ। ਕਈ ਰਹਿ ਗਈਆਂ, ਸਾਡੇ ਬੰਦਿਆਂ ਨੇ ਗਲਤੀ ਕੀਤੀ, ਪਰ ਜਿਹਨੂੰ ਨਹੀਂ ਮਿਲਿਆ ਉਹਨੂੰ ਡਬਲ ਪੰਜਾਹ ਹਜ਼ਾਰ ਰੁਪਇਆ ਦੇਊਂਗਾ। ਇੱਕ ਸਾਲ ਖੜ ਜਾ, ਜੇ ਨਾ ਦੇਵਾਂ ਤਾਂ ਪਿਓ ਦਾ ਪੁੱਤ ਨਾ ਕਹੀਂ।